ਮੇਰਾ ਨਾਮ ਨਰਿੰਦਰਪਾਲ ਸਿੰਘ ਹੈ ਜੀ। ਮੈਂ ਪਿੰਡ ਦਫਰਪੁਰ ਦਾ ਰਹਿਣ ਵਾਲਾ। ਜਦੋਂ ਤੋਂ ਆਮ ਆਦਮੀ ਕਲੀਨਿਕ ਸਾਡੇ ਪਿੰਡ ਖੁੱਲ੍ਹਾ ਹੈ ਜੀ, ਉਸ ਤੋਂ ਸਭ ਨੂੰ ਬਹੁਤ ਫਾਇਦਾ ਹੋਇਆ। ਪਹਿਲੇ ਕੀ ਸੀਗਾ, ਪ੍ਰਾਈਵੇਟ ਹਸਪੀਟਲ ਜਾਂਦੇ ਸੀਗੇ, ਲੰਬੀਆਂ ਲਾਈਨਾਂ ਖੜ੍ਹਨਾ ਪੈਂਦਾ ਸੀਗਾ। ਉਸ ਤੋਂ ਸਾਨੂੰ ਬਹੁਤ ਰਾਹਤ ਮਿਲੀ ਹੈ ਜੀ।
ਮੈਂ ਤਰਸੇਮ ਸਿੰਘ ਜੀ, ਪਿੰਡ ਜ਼ਫਰਪੁਰ ਤੋਂ ਜੀ। ਜਿਸ ਦਿਨ ਦਾ ਸਾਡੇ ਪਿੰਡ ਵਿੱਚ ਆਮ ਆਦਮੀ ਕਲੀਨਿਕ ਖੁੱਲ੍ਹਿਆ ਹੈ ਜੀ, ਉਸ ਦਿਨ ਤੋਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਜੀ। ਅਤੇ ਇੱਥੇ ਦਵਾਈ ਵੀ ਫ੍ਰੀ ਹੈ। ਅਤੇ ਅਸੀਂ ਜੋ ਪਹਿਲੇ ਪ੍ਰਾਈਵੇਟ ਹਸਪਤਾਲਾਂ ਵਿੱਚ ਜਾ ਕੇ ਖੱਜਲ ਖੁਆਰ ਹੁੰਦੇ ਸੀ, ਤਾਂ ਸਾਨੂੰ ਇੱਥੋਂ 10 ਮਿੰਟ ਦੇ ਅੰਦਰ ਅੰਦਰ ਦਵਾਈ ਦੇ ਕੇ, ਡਾਕਟਰ ਸਾਹਿਬ ਵੀ ਬਹੁਤ ਅੱਛੇ ਨੇ ਅਤੇ ਸਾਰਾ ਹੀ ਸਟਾਫ ਮੈਂਬਰ ਜੋ ਇੱਥੋਂ ਦਾ ਇਹ ਬਹੁਤ ਹੀ ਚੰਗਾ ਹੈ ਜੀ।
ਇਸ ਤੋਂ ਪਹਿਲਾਂ ਅਸੀਂ ਜਦ ਇਹ ਹੈਗਾ ਨਹੀਂ ਸੀਗਾ, ਉਸ ਤੋਂ ਪਹਿਲਾਂ ਦਵਾਈ ਲੈਣ ਜਾਂਦੇ ਸੀਗੇ, ਲਾਈਨਾਂ 'ਚ ਲੱਗਦੇ ਸੀਗੇ ਆਪਾਂ। ਲਾਈਨਾਂ 'ਚ ਲੱਗ ਕੇ 1500, 2000 ਰੁਪਏ ਸਾਡੇ ਇੱਕ ਵਾਰੀ ਚੈੱਕਅਪ ਦੇ ਲੱਗਦੇ ਹੁੰਦੇ ਸੀਗੇ। ਹੁਣ ਜਿਸ ਦਿਨ ਤੋਂ ਇਹ 3-4 ਮਹੀਨੇ ਤੋਂ ਖੁੱਲ੍ਹਿਆ ਇਹ ਕਲੀਨਿਕ, ਉਸ ਦਿਨ ਤੋਂ ਸਾਨੂੰ ਬਹੁਤ ਰਾਹਤ ਹੈ। ਇੱਥੇ ਆਉਂਦੇ ਹਾਂ ਅਸੀਂ, 10 ਮਿੰਟ 'ਚ ਦਵਾਈ ਲੈ ਕੇ ਚਲੇ ਜਾਂਦੇ ਹਾਂ। ਇੱਥੇ ਦਵਾਈ ਬਿਲਕੁਲ ਫ੍ਰੀ ਹੈ, ਟੈਸਟ ਫ੍ਰੀ ਨੇ, ਡਾਕਟਰ ਸਾਹਿਬ ਬਹੁਤ ਵਧੀਆ ਨੇ। ਇੱਥੇ ਸਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ ਹੈਗੀ।
ਅਸੀਂ ਆਮ ਆਦਮੀ ਕਲੀਨਿਕ ਖੋਲ੍ਹਿਆ ਸਾਡੇ ਪਿੰਡ ਵਿੱਚ ਜਿਸ ਦਿਨ ਦਾ, ਅਸੀਂ ਬਹੁਤ ਆਰਾਮ ਨਾਲ ਦਵਾਈ ਲੈ ਕੇ ਜਾਂਦੇ ਹਾਂ। ਨਾ ਇੱਥੇ ਕੋਈ ਫੀਸ ਲੱਗਦੀ ਹੈ, ਨਾ ਕੋਈ ਕਾਰਡ ਦੀ ਫੀਸ ਲੱਗਦੀ ਹੈ। ਸਟਾਫ ਬਹੁਤ ਅੱਛਾ ਹੈ। ਪਹਿਲਾਂ ਅਸੀਂ ਜਾਂਦੇ ਸੀਗੇ, ਚੰਡੀਗੜ੍ਹ ਜਾਂਦੇ ਸੀ, PGI ਧੱਕੇ ਖਾਂਦੇ ਸੀ, ਸਾਰਾ ਦਿਨ 6 'ਚ ਜਾਂਦੇ ਸੀ, ਪਰ ਅਸੀਂ ਹੁਣ ਆਰਾਮ ਨਾਲ ਇੱਥੋਂ ਆਪਣੇ ਦਵਾਈ ਲੈ ਲੈਂਦੇ ਹਾਂ ਪਿੰਡ ਵਿੱਚੋਂ। ਡਿਸਪੈਂਸਰੀ ਜਿਸ ਦਿਨ ਦੀ ਖੁੱਲ੍ਹੀ ਹੈ, ਬਹੁਤ ਆਰਾਮ ਨਾਲ ਅਸੀਂ ਦਵਾਈ ਲੈਂਦੇ ਹਾਂ।
ਇੱਥੇ ਸਾਰੀ ਦਵਾਈਆਂ, ਟੈਸਟ ਆਪਣਾ ਫ੍ਰੀ ਹੁੰਦੇ ਹਨ ਅਤੇ ਆਪਣਾ ਕੋਈ ਖੱਜਲ ਖੁਆਰੀ ਨਹੀਂ ਹੁੰਦੀ ਜਿਵੇਂ ਪਹਿਲੇ ਹੁੰਦੀ ਸੀਗੀ।
ਅਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਜੀ। ਭਗਵੰਤ ਸਿੰਘ ਮਾਨ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਭਗਵੰਤ ਮਾਨ ਜੀ ਦਾ।